ਆਜੋ, ਤੁਹਾਨੂੰ ਆਪਣੇ ਕੈਕਟਸ ਦੇ ਫਲਾਵਰ ਦਿਖਾਣਾ। ਅੱਜ ਬਹੁਤ ਸਾਰੇ ਖਿੜੇ ਹੋਏ ਨੇ ਤੇ ਕੁਝ ਖਿੜਨ ਵਾਲੇ ਨੇ। ਪਹਿਲਾਂ ਫਟਾਫਟ ਲਾਈਵ ਨੂੰ ਸ਼ੇਅਰ ਕਰ ਦਿਓ, ਫਿਰ ਕਰਦੇ ਹਾਂ ਗੱਲਬਾਤ। ਆਜੋ ਕਰਾਂ। ਹਾਂਜੀ, welcome ਤੁਹਾਡਾ। ਇੱਕ ਸੱਜਣ ਲਾਈਵ ਦੇ ਵਿੱਚ ਜੁੜ ਗਿਆ, ਫਟਾਫਟ ਸ਼ੇਅਰ ਕਰੋ, ਫਿਰ ਤੁਹਾਨੂੰ ਫਲਾਵਰ ਦਿਖਾਨਾ ਮੈਂ। ਸਵੇਰੇ ਸਵੇਰੇ ਅੱਜ ਬਹੁਤ ਖਿੜੇ ਨੇ ਤੇ ਕੁਝ ਖਿੜਨ ਵਾਲੇ ਨੇ। ਆਹ ਦੇਖੋ, ਇਹਦਾ ਪਹਿਲਾ ਫਲਾਵਰ ਹੈ, ਬਹੁਤ ਘੈਂਟ ਖਿੜੇ ਹੋਏ ਨੇ। ਆ ਜਾਓ ਕਿਰਾ ਫਟਾਫਟ। ਕਿੰਨੇ ਤਿਆਰ ਹੋ ਰਹੇ ਨੇ ਨਾ, ਇਹ ਵੀ ਖਿੜ ਜਾਣਗੇ। ਕਰੋ ਫਟਾਫਟ ਸ਼ੇਅਰ ਲਾਈਵ ਨੂੰ, ਸਾਰੇ ਜਣੇ ਜੁੜੋ ਫਟਾਫਟ, ਆ ਜਾਓ ਕਿਰਾ। ਚਾਰ ਆ ਗਏ ਨੇ, ਲਾਈਵ ਨੂੰ ਕਰ ਦਿਓ ਸ਼ੇਅਰ ਫਟਾਫਟ। ਆਹ ਦੇਖੋ, ਸਵੇਰੇ ਅੱਜ ਫੁੱਲ ਬਹੁਤ ਖਿੜੇ ਨੇ, ਦੇਖ ਲਓ। ਫਿਰ ਸਾਰਿਆਂ ਨੂੰ ਦਿਖਾਊਂ ਮੈਂ ਤੁਹਾਨੂੰ। ਆ ਜਾਓ ਕਰਾਂ। ਆਹ ਖਿੜਨ ਵਾਲੇ ਨੇ ਹਜੇ। ਇਹ ਪਿੰਕ ਫਲਾਵਰ ਬਹੁਤ ਸੋਹਣਾ ਖਿੜਦਾ ਇਹ, ਜਦੋਂ ਮਾੜੀ ਜਿਹੀ ਧੁੱਪ ਚੜ੍ਹਨ ਦੋ। ਮੈਂ ਕਿਹਾ ਸਵੇਰੇ ਸਵੇਰੇ ਤੁਹਾਨੂੰ ਅੱਜ ਮੈਂ ਫਲਾਵਰ ਦਿਖਾਉਂਦਾ ਆਪਣੇ ਵਾਲੇ। ਆਹ ਦੇਖੋ, ਜਿਨ੍ਹਾਂ ਨੂੰ ਵਧੀਆ ਲੱਗਦਾ ਸ਼ੇਅਰ ਜ਼ਰੂਰ ਕਰਿਓ। ਇੱਕੋ ਹੀ ਸੱਜਣ ਜੁੜਿਆ ਹਜੇ। ਇੱਧਰ ਦੇਖੋ, ਇਹ ਪਿੰਕ ਫਲਾਵਰ ਹੈ, ਇਹਨੂੰ ਉੱਪਰ ਦਿਖਾਵਾਂ ਮੈਂ ਤੁਹਾਨੂੰ। ਆ ਦੇਖੋ, ਲਾਈਵ ਨੂੰ ਸ਼ੇਅਰ ਕਰ ਦਿਓ, ਫਿਰ ਸਾਰਿਆਂ ਨੂੰ ਦਿਖਾਵਾਂ। ਇੱਧਰ ਦੇਖੋ, ਮੱਖੀਆਂ ਸ਼ਹਿਦ ਲੈਣ ਆਉਂਦੀਆਂ ਨੇ ਨਾ ਫੁੱਲਾਂ ਦਾ। ਆਹ ਦੇਖੋ, ਇਹਦੇ ਇਹ ਬਹੁਤ ਸਾਰੇ ਰੋਜ਼ ਖਿੜਦੇ ਆ ਭਰ ਭਰ ਕੇ। ਇਹ ਆਹ ਥੱਲੇ ਸੁੱਕੇ ਪਏ ਆ ਜਿਹੜੇ, ਇਹ ਵੀ ਖਿੜੇ ਹੋਏ ਆ। ਜਿਹੜੇ ਹੁਣ ਡੋਡੀਆਂ ਜਿਹੀਆਂ ਬਣੀਆਂ ਨੇ, ਇਹ ਸਾਰੇ ਖਿੜਨਗੇ। ਇੱਧਰ ਦੇਖੋ, ਪੂਰੇ ਫੁੱਲ ਹੁਣ ਸ਼ੁਰੂਆਤ ਇਹਨਾਂ ਦੀ। ਇਹਨਾਂ ਤੇ ਆ ਹਟਿਆ, ਦੇਖੋ 4-5 ਫੁੱਲ ਆਏ ਸੀ ਇਹਨਾਂ ਤੇ ਵੱਡੇ ਵੱਡੇ। ਸ਼ੇਅਰ ਕਰੋ ਲਾਈਵ ਨੂੰ ਫਟਾਫਟ। ਆਹ ਹੈਗਾ ਪੈਨਸਲ ਕੈਕਟਸ, ਇਹਦੇ ਕੋਈ ਫੁੱਲ ਨਾ ਪੱਤਾ ਨਾ ਕੰਡੇ, ਕੁਛ ਨਹੀਂ ਆਉਂਦਾ ਹੈਗਾ। ਇਹ ਬਹੁਤ ਵਧੀਆ ਮੈਡੀਕੇਟਡ ਪਲਾਂਟ ਹੈ ਇਹ। ਆਹ ਸੈਨ ਪੈਡਰੋ, ਜਿਨ੍ਹਾਂ ਨੇ ਪਹਿਲਾਂ ਨਹੀਂ ਦੇਖਿਆ ਤਾਂ ਹੁਣ ਦੇਖੋ। ਇਹ ਸੈਨ ਪੈਡਰੋ ਆ, ਯੂਕੇ ਦਾ ਇਹ। ਆਹ ਦੇਖੋ, ਹੋਰ ਬਹੁਤ ਸਾਰੀਆਂ ਵੈਰਾਈਟੀਆਂ ਪਈਆਂ ਨੇ। ਫਟਾਫਟ ਜੁੜੋ ਲਾਈਵ ਦੇ ਨਾਲ। ਮੈਨੂੰ ਲੱਗਦਾ ਸਵੇਰੇ ਸਵੇਰੇ ਆਉਂਦੇ ਘੱਟ ਹੈ ਨਾ। ਤੇ ਇਧਰ ਮੈਂ ਛੋਟੇ ਪੱਪ ਲਾਏ ਹੋਏ ਨੇ, ਇਹ ਸੇਲ ਵਾਸਤੇ ਨੇ। ਆਹ ਦੇਖੋ, ਇਹਨਾਂ ਦੇ ਵੀ ਫੁੱਲ ਆ ਰਹੇ ਨੇ, ਇਹ ਸੇਲ ਵਾਸਤੇ ਨੇ। ਇੱਧਰ ਦੇਖੋ ਕਿੰਨੇ ਫੁੱਲ ਆਏ ਹੋਏ ਨੇ। ਆਹ ਦੇਖੋ, ਆਹ ਦੇਖੋ, ਸਾਰੇ ਫਲਾਵਰ ਨੇ ਇਹ ਖਿੜਨ ਲੱਗ ਗਿਆ। ਦੇਖੋ, ਇਹਦੇ ਵਿੱਚ ਨਾ ਇੱਕ ਗ੍ਰੀਨ ਗ੍ਰੀਨ ਜਿਹਾ ਆਉਂਦਾ। ਆਹ ਦੇਖੋ, ਆਹ ਵਾਲਾ ਬਹੁਤ ਸੋਹਣੇ ਫੁੱਲ ਬਣਦੇ ਇਹਦੇ। ਆਹ ਦੇਖੋ, ਇਹ ਸਾਰੇ ਹੁਣ ਖਿੜ ਜਾਣੇ ਆ ਥੋੜ੍ਹੇ ਚਿਰ ਤੱਕ। ਡਰੈਗਨ ਫਰੂਟ ਹੈ ਇਹ, ਡਰੈਗਨ ਫਰੂਟ ਹੈ ਇਹ। ਆਹ ਇਹ ਛੋਟੇ ਪੱਪ ਨੇ, ਇਹ ਸੇਲ ਵਾਸਤੇ ਰੱਖੇ ਨੇ ਮੈਂ, ਕਾਫੀ ਤਿਆਰ ਕਰੇ ਹੋਏ ਨੇ। ਇਹਨਾਂ ਤੇ ਫੁੱਲ ਆ ਕੇ ਹਟ ਗਏ, ਪਹਿਲਾਂ ਟਾਈਮ ਨਹੀਂ ਲੱਗਿਆ ਤੁਹਾਨੂੰ ਦਿਖਾਉਣ ਦਾ। ਇਹਦੇ ਤੇ ਗੁਲਾਬੀ ਫੁੱਲ ਆਉਂਦੇ ਆ, ਪਹਿਲਾਂ ਦਿਖਾਏ ਸੀ ਪਿਛਲੇ ਲਾਈਵ ਦੇ ਵਿੱਚ ਇਹਨਾਂ ਦੇ ਫੁੱਲ, ਇਹਦੇ ਦਿਖਾਏ ਸੀ ਇਹਨਾਂ ਦੇ, ਹਨਾ। ਤੇ ਅੱਜ ਮੈਂ ਕਿਹਾ ਤੁਹਾਨੂੰ ਯੈਲੋ ਫਲਾਵਰ ਦਿਖਾਉਂਦੇ ਆ। ਇਹਦੇ ਵੀ ਫੁੱਲ ਤੁਹਾਨੂੰ ਦਿਖਾਤੇ ਸੀ ਪਿਛਲੇ ਲਾਈਵ ਦੇ ਵਿੱਚ। ਆਹ ਇਹਨਾਂ ਦੇ ਸਾਰੇ ਫੁੱਲ ਆ ਕੇ ਹਟੇ ਹੋਏ ਨੇ। ਸ਼ੇਅਰ ਕਰੋ ਫਟਾਫਟ, ਦੂਜੀ ਦਿਖਾਵਾਂਗੇ ਤੁਹਾਨੂੰ। ਆਹ ਸਰ ਸੁੱਕੇ ਪਏ ਨੇ, ਬਹੁਤ ਵੱਡੇ ਵੱਡੇ ਹੁੰਦੇ ਨੇ ਇਹ। ਤੇ ਹੁਣ ਵਧੀਆ ਸਾਫ਼ ਵੀ ਹੋਏ ਪਏ ਨੇ, ਨਾਲ ਤਾਂ ਮੀਂਹ ਪਿਆ ਉੱਪਰ। ਇਹ ਦੇਖੋ ਕਿਦਾਂ ਦਾ ਪਲਾਂਟ ਹੈ। ਹਿਡਨ ਕੈਮਰੇ ਵਾਂਗੂ ਕੌਣ ਦੇਖ ਰਿਹਾ ਬਈ, ਦੱਸਿਓ ਕਮੈਂਟ ਕਰਕੇ। ਆਸਟ੍ਰੇਲੀਆ ਦਾ ਐਲੋਵੀਰਾ ਇਹ ਆ ਵੀ ਦੋਨੋਂ ਪਲਾਂਟ ਆ ਜੀ। ਆਹ ਕਿਵੇਂ ਲੱਗਿਆ ਦੱਸਿਓ ਕਮੈਂਟ ਕਰਕੇ। ਬੋਨਸਾਈ ਬਣਾ ਰਿਹਾ, ਹੋਰ ਵੀ ਵੱਡੇ ਵੀ ਹੈਗੇ। ਦੇਖੋ ਇਹ ਕਿਵੇਂ ਲੱਗਦਾ। ਉਹ ਕਈ ਮੈਨੂੰ ਦੁਪਹਿਰੇ ਕਹਿਣ ਲੱਗ ਜਾਂਦੇ, ਕਿਉਂਕਿ ਦੁਪਹਿਰੇ ਮੈਂ ਹੁੰਦਾ ਨਹੀਂ ਇੱਥੇ। ਤੇ ਆ ਵੀ ਰੇਅਰ ਪਲਾਂਟ ਆ ਸਾਰੇ। ਆਹ ਦੇਖੋ, ਡੂਣੇ ਮੇਰੇ ਖਿਆਲ ਦੀ ਮੱਖੀ ਆ ਕੇ ਬਹਿ ਗਈ, ਤੇ ਮੱਖੀਆਂ ਸ਼ਹਿਦ ਦੀਆਂ ਬਹੁਤ ਆਉਂਦੀਆਂ ਨੇ ਇਹਨਾਂ ਤੇ। ਆ ਬਹੁਤ ਪਹਿਲਾਂ ਬਹੁਤ ਖੇੜਿਆ ਗਿਆ, ਹੁਣ ਸਾਰੇ ਦੁਬਾਰੇ ਆ ਰਹੇ ਆ। ਆਹ ਦੇਖੋ, ਆ ਜਿਹੜੀ ਕਾਲਰ ਜੀ ਬਣੀ ਹੋਈ ਆ ਸਾਰੀ, ਇਹਨੇ ਖਿੜਨਾ। ਆ ਸਾਰੇ ਫੁੱਲ ਨੇ, ਐਦਾਂ ਦੇ ਫੁੱਲ ਖਿੜਨਗੇ ਇਹਨਾਂ ਤੇ, ਭਰ ਜਾਂਦੇ ਉੱਪਰੋਂ। ਦੇਖੋ ਜਿਵੇਂ ਦੇ ਆਲੇ ਦੁਆਲੇ ਹਾਰ ਜਿਹਾ ਪਾਇਆ ਹੁੰਦਾ ਨਾ, ਇਦਾਂ ਇਹ ਬਣਦੇ ਬਹੁਤ ਸੋਹਣੇ। ਲਾਈਵ ਨੂੰ ਸ਼ੇਅਰ ਕਰ ਦਿਓ ਥੋੜ੍ਹਾ, ਸ਼ੇਅਰ ਨਹੀਂ ਕੀਤਾ ਤੁਸੀਂ ਨੇ ਅੱਜ। ਮੈਂ ਵੀ ਕਰਦਾ, ਤੁਸੀਂ ਵੀ ਕਰੋ।
ਇੱਕ ਲਾਈਕ ਆ ਗਿਆ। ਦੇਖੋ ਪਹਿਲੇ ਇਹਨੂੰ ਦੇਖੋ, ਆਹ ਇਹਦੇ ਸਾਰੇ ਫੁੱਲਾਂ ਨੇ ਖਿੜਨਾ, ਆਲੇ ਦੁਆਲੇ ਜਿੰਨੇ ਵੀ ਬਣੇ ਹੋਏ ਨੇ। ਡੇਲੀ ਇਦਾਂ ਦੇ ਫੁੱਲ ਖਿੜਦੇ ਆ ਆਪਣੇ ਕੋਲ ਇੱਥੇ ਅਲੱਗ-ਅਲੱਗ ਕਲਰ ਦੇ ਵਿੱਚ। ਇਹ ਜੂਨ ਜੁਲਾਈ ਤੱਕ ਇਹਨਾਂ ਨੇ ਪੂਰਾ ਚੱਲਣਾ, ਸਰਦੀ ਤੱਕ। ਵੈਸੇ ਤਾਂ ਸਰਦੀ ਤੱਕ ਹੀ ਫੁੱਲ ਰਹਿੰਦੇ ਨੇ ਮੇਰੇ ਕੋਲ, 12 ਮਹੀਨੇ 30 ਦਿਨ, ਇੱਕ ਅੱਧਾ ਮਹੀਨਾ ਮਿਸ ਹੁੰਦਾ ਉਹ ਵਿੱਚ। ਆਹ ਦੇਖੋ ਇਹਦੀ ਬਣਤਰ, ਇਹ ਥੱਲੋਂ ਡਬਲ ਸ਼ੇਡ ਆ ਇਹ, ਇੱਧਰੋਂ ਦੇਖੋ ਇਹ ਡਬਲ ਸ਼ੇਡ ਆ। ਆਹ ਦੇਖ ਲਓ, ਉੱਪਰ ਦਿਖਾਵਾਂ, ਸ਼ੇਅਰ ਕਰ ਦਿਓ ਲਾਈਵ ਨੂੰ ਫਟਾਫਟ। ਆਹ ਦੇਖ ਲਓ, ਇਹ ਕਲੰਪ ਬਣਾਏ ਹੋਏ ਆ। ਇੱਧਰ ਦੇਖੋ, ਇਹਦੇ ਵੀ ਡੂਣੇ ਖਿਆਲ ਦੀਆਂ ਮੱਖੀਆਂ ਆ ਰਹੀਆਂ ਨੇ। ਹੋਰ ਦਿਖਾਉਂਦਾ। ਹਾਂਜੀ ਜੀ, ਕਾਲ ਆ ਗਈ ਸੀ ਵਿੱਚੋਂ। ਆਹ ਦੇਖੋ, ਲਓ ਜੀ, ਆਪਾਂ ਥੋੜ੍ਹਾ ਜਿਹਾ ਹੋਰ ਵੀ ਦਿਖਾ ਦਈਏ। ਬਹੁਤ ਸੋਹਣੇ ਹੁੰਦੇ ਆ ਫੁੱਲ ਇਹ, ਦੇਖੋ। ਕਰ ਦਿਓ ਲਾਈਵ ਨੂੰ ਸ਼ੇਅਰ ਫਟਾਫਟ। ਅੱਜ ਖਿੜੇ ਹੋਏ ਬਹੁਤ ਆ, ਦੇਖ ਲਓ, ਇਹਨਾਂ ਨੇ ਖਿੜਨਾ ਹੁਣ। ਉਹ ਕੀ ਹਾਲ ਹੈ? ਆਪਾਂ ਵਧੀਆ। ਦੇਖੋ ਫੁੱਲ ਦਿਖਾਣਾ ਤੈਨੂੰ, ਆਪਣੇ ਲੱਗੇ ਉੱਪਰ ਬਹੁਤ ਸਾਰੇ। ਹਾਂਜੀ, ਆਹ ਦੇਖੋ, ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਯੂਕੇ ਦਾ, ਇਹ ਵਾਲਾ ਜਿਹੜਾ ਆਹ ਵਾਲਾ ਯੂਕੇ ਦਾ ਇਹ ਆ, ਇਹਦੇ ਵੀ ਫੁੱਲ ਲੱਗਣੇ ਆ, ਦਿਖਾਵਾਂਗੇ ਤੁਹਾਨੂੰ। ਇੱਧਰ ਦੇਖੋ ਕਿੰਨੇ ਲੱਗੇ ਆ। ਆਹ ਦੇਖੋ ਭਰਿਆ ਪਿਆ। ਵਧੀਆ ਜੀ ਵਧੀਆ। ਕੀ ਹਾਲ ਹੈ ਪੰਜਾਬ ਦਾ? ਹਾਲ ਤਾਂ ਤੁਹਾਨੂੰ ਪਤਾ ਹੀ ਆ, ਹੁਣ ਅੱਜ ਕੱਲ੍ਹ ਪੰਜਾਬ 'ਚ ਮਝੈਲਾਂ ਚੱਲ ਰਹੀਆਂ ਨੇ, ਗੋਲੇ ਡੇਗੀ ਜਾਂਦੇ ਨੇ, ਬੰਬ ਡੇਗੀ ਜਾਂਦੇ ਨੇ। ਆਹ ਦੇਖ ਲਓ, ਹਾਂ, ਇਹਦਾ ਨਵਾਂ ਪਲਾਂਟ ਆਪਣਾ। ਇਹ ਦੇਖੋ, ਇਹਦੇ ਕਿੰਨੇ ਫੁੱਲ ਆਏ ਹੋਏ ਨੇ। ਆਹ ਦੇਖੋ, ਸਾਰਿਆਂ ਨੇ ਖਿੜਨਾ ਇਹਨਾਂ ਨੇ। ਲਾਈਵ ਨੂੰ ਸ਼ੇਅਰ ਕਰ ਦਿਆ ਕਰੋ ਤੁਸੀਂ। ਕਿੰਨੇ ਬੰਦੇ ਫੁੱਲਾਂ ਕੰਨੀ ਦੇਖ ਰਹਿ ਜਾਂਦੇ, ਫਿਰ ਕਹਿੰਦੇ ਨੇ ਸਾਨੂੰ ਦਿਖਾਈ ਨਹੀਂ ਹੈਗੇ, ਹਨਾ। ਤੁਸੀਂ ਸ਼ੇਅਰ ਕਰਿਆ ਕਰੋ। ਆਹ ਦੇਖੋ ਕਿੰਨਾ ਘੈਂਟ ਚੀਜ਼ ਹੈ। ਕੋਈ ਨਹੀਂ ਭਾਜੀ, ਤੁਹਾਨੂੰ ਕੁਛ ਨਹੀਂ ਹੁੰਦਾ, ਦਿੱਕਤ ਨਾ ਲਈ। ਨਾ ਨਾ, ਬਾਬੇ ਦੀ ਮਿਹਰ ਆ, ਚੱਲੀ ਜਾਂਦਾ। ਆਹ ਦੇਖੋ ਤੁਸੀਂ ਫਲਾਵਰ ਦੇਖੋ, ਛੱਡੋ ਪਰਾਂ, ਇਹ ਕੰਡਿਆਂ ਤੇ ਖਿੜੇ ਹੋਏ ਨੇ। ਇਹਨਾਂ ਤੋਂ ਸਿੱਖਣਾ ਚਾਹੀਦਾ ਬੰਦੇ ਨੂੰ ਜਿਉਣਾ, ਹਨਾ। ਆਹ ਦੇਖੋ, ਆਹ ਦੁਪਹਿਰੇ ਆਹ ਖਿੜ ਜਾਣਗੇ ਸਾਰੇ। ਆ ਜਿਹੜੇ ਅੱਧੇ ਖਿੜੇ ਜਿਹੇ ਪਏ ਨੇ, ਇਹਨਾਂ ਨੇ ਸਾਰਿਆਂ ਨੇ ਖਿੜ ਜਾਣਾ। ਮੈਂ ਉੱਪਰ ਖੜਿਆ ਛੱਤ ਦੇ ਉੱਤੇ ਇੱਧਰ। ਆਹ ਦੇਖੋ, ਆਹ ਦੇਖੋ ਇੱਧਰ, ਇਹ ਵੀ ਪਿੰਕ ਫਲਾਵਰ ਹੈ। ਇਹਦੇ ਮੈਂ ਦੋ ਕਲੰਪ ਵੱਡੇ ਬਣਾ ਰੱਖੇ ਹੈਗੇ, ਉਹਦਾ ਤਿੰਨ ਨੇ। ਇੱਥੇ ਆ ਜਾਓ ਮੇਰੇ ਕੋਲ, ਇੱਥੇ ਨਹੀਂ ਹੈਗਾ ਤੁਹਾਨੂੰ ਖਤਰਾ। ਨਹੀਂ, ਖਤਰਾ ਤਾਂ ਸਾਰੇ ਕਿਤੇ ਹੁੰਦਾ ਜਦੋਂ ਹੁੰਦਾ। ਵੈਸੇ ਖਤਰਿਆਂ ਤੋਂ ਨਹੀਂ ਡਰਦੇ ਆਪਾਂ। ਆਹ ਦੇਖੋ, ਮੈਂ ਤਾਂ ਤੁਹਾਨੂੰ ਫੁੱਲ ਦਿਖਾਉਣ ਲੱਗ ਰਿਹਾ, ਖਤਰੇ ਵਾਲੀ ਤਾਂ ਗੱਲ ਹੀ ਕੋਈ ਨਹੀਂ। ਇੱਧਰ ਦੇਖੋ, ਇਹ ਆਹ ਦੇਖੋ ਬਿੱਗ ਪਲਾਂਟ ਹੈਗੇ। ਓ ਤੁਹਾਡਾ ਨੰਨੂ ਦੇਖੋ ਥੱਲੇ ਤਾਰਾਂ। ਹੋਰ ਦਿਖਾਣਾ, ਇੱਕ ਮਿੰਟ ਵੇਟ ਕਰੋ, ਮੈਂ ਜਵਾਕ ਨੂੰ ਉਤਾਰ ਲਾਂ ਥੱਲੇ। ਮਾਰੋ ਛਾਲ ਓਏ, ਮਾਰੋ ਛਾਲ। ਆਹ ਦੇਖ, ਕਹਿੰਦੀ ਮੈਂ ਵੀ ਦੇਖ। ਫੁੱਲ ਵੀ ਤੁਸੀਂ ਆ ਰਾਹ ਕਾਂਟੇ ਆ ਦਿਖਾਉਂਦੇ। ਇਹ ਕੰਡਿਆਂ ਨਾਲ ਹੀ ਫੁੱਲ ਨੇ। ਆ ਦੇਖੋ, ਕਾਂਟੇ ਚੁੱਭਣਗੇ ਮੈਨੂੰ। ਨਾ ਨਾ, ਤੈਨੂੰ ਚੁੱਭਣ ਨਹੀਂ ਦਿੰਦੇ ਕੰਡੇ। ਆਹ ਦੇਖ ਤੂੰ ਫੁੱਲ ਦੇਖ ਕਿੰਨਾ ਘੈਂਟ ਹੈ। ਤੇਰੇ ਕਾਂਟੇ ਵੱਜਣ ਦਿੰਨੇ ਆ ਯਾਰ ਅਸੀਂ। ਆਵੇ ਕਿਵੇਂ ਲੱਗਦੇ ਆ? ਵਧੀਆ ਨੇ। ਹੋਰ ਵੀ ਦਿਖਾਣਾ ਤੁਹਾਨੂੰ। ਆਹ ਦੇਖੋ, ਬੋਨਸਾਈ ਬਣਾਏ ਹੋਏ ਆਪਣੇ। ਕੰਡੇ ਤਾਂ ਆਹ ਸੀਗੇ। ਆਵੇ ਡਾਇਮੰਡ ਕੋਬਰਾ। ਉਸਤਾਦ ਜੀ ਕਿਵੇਂ ਹੋ? ਬਹੁਤ ਵਧੀਆ। ਦੇਖ ਫਲਾਵਰ ਦੇਖ ਲੈ ਤੂੰ ਆਪਣੇ ਲਾਏ ਹੋਏ ਆ ਘਰੇ। ਦੇਖੋ ਭਰੇ ਪਏ ਆਂਗੇ, ਵਾਧੂ ਲੱਗਿਆ, ਬਹੁਤ ਕਲਰ ਨੇ ਮੇਰੇ ਕੋਲੇ। ਤੁਸੀਂ ਲਾਈਵ ਨੂੰ ਸ਼ੇਅਰ ਜ਼ਰੂਰ ਕਰਿਓ, ਅੱਜ ਦੇ ਲਾਈਵ ਨੂੰ ਸਾਰਿਆਂ ਨੂੰ ਦਿਖਾ ਦਿੰਦਾ। ਉਹ ਐਂਜਲ ਭਾਬੀ ਕਹਿੰਦੀ ਮੈਨੂੰ ਫੁੱਲ ਨਹੀਂ ਦਿਖਾਉਂਦੇ ਤੁਸੀਂ। ਮੈਂ ਕਿਹਾ ਲਓ ਹੁਣ ਅੱਜ ਉਹ ਸਵੇਰੇ ਸਵੇਰੇ ਆਉਂਦੇ ਨਹੀਂ ਹੈਗੇ।
ਆਹ ਦੇਖੋ, ਇਹ ਖਿੜਨਾ ਹੁਣ ਇਹਨਾਂ ਨੇ ਧੁੱਪ ਚੜ੍ਹੀ ਤੋਂ, ਹਜੇ ਧੁੱਪ ਚੜ੍ਹੀ ਨਹੀਂ ਹੈਗੀ ਆਪਣੇ ਇੱਥੇ। ਆਹ ਦੇਖੋ, ਬਹੁਤ ਘੈਂਟ ਹੈਗੇ। ਇਹ ਕੀ ਚਾਹ ਦਾ ਕੱਪ ਦਿਖਣ ਦੇ ਬਦਲੇ ਤੁਸੀਂ ਕੰਡੇ ਦਿਖਾਈ ਜਾਂਦੇ ਹੋ। ਚਾਹ ਦਾ ਕੱਪ ਤਾਂ ਦੁਕਾਨ 'ਤੇ ਹੁੰਦਾ ਆਪਣੇ ਕੋਲੇ ਨਾ, ਇੱਥੇ ਤਾਂ ਮੈਂ ਤਾਂ ਚਾਹ ਨਹੀਂ ਪੀਂਦਾ ਹੈਗਾ ਸਵੇਰੇ। ਇੱਧਰ ਦੇਖੋ, ਕੰਡੇ ਨੇ ਮੇਰੇ ਕੋਲ, ਕੰਡੇ ਬੀਜਣ ਵਾਲੇ ਬੰਦੇ ਆਪਾਂ। ਕੰਡੇ ਤਾਂ ਆਹ ਸੀਗੇ ਦੇਖੋ। ਚਾਹ ਪੀਣੀ ਹੈ, ਚਾਹ ਭੇਜ ਦਿੰਦਾ। ਹੋਰ ਦਿਖਾਨਾ ਵਾ ਤੁਹਾਨੂੰ, ਇੱਧਰ ਬਹੁਤ ਲਾਏ ਹੋਏ ਆ। ਇੱਧਰ ਦੇਖੋ, ਆਹ ਸਾਰੇ ਫਲਾਵਰ ਨੇ। ਇੱਧਰ ਦੇਖੋ, ਸਵੇਰੇ ਸਵੇਰੇ ਕੰਡਿਆਂ ਦੇ ਦਰਸ਼ਨ ਕਰੋ। ਆਹ ਬੱਚੇ ਨੇ, ਇਹ ਸੇਲ ਤੇ ਲਾਏ ਹੋਏ ਨੇ ਆਪਣੇ। ਆਹ ਆਸਟ੍ਰੇਲੀਅਨ ਐਲੋਵੀਰਾ ਆਹ ਸਾਰਿਆਂ ਨੂੰ ਸੇਵਰ ਸਵੇਰੇ ਸਵੇਰੇ ਕਾਂਟੇ ਚੁੱਭਦੇ। ਇਹ ਆਸਟ੍ਰੇਲੀਆ ਦਾ ਬਾਈ ਐਲੋਵੀਰਾ, ਜਿਹੜੇ ਬੰਦੇ ਸ਼ੌਕੀਨ ਨੇ ਐਲੋਵੀਰਾ ਖਾਣ ਦੇ, ਇਹ ਆਸਟ੍ਰੇਲੀਆ ਐਲੋਵੀਰਾ ਆਪਣੇ ਕੋਲੇ। ਦੇਖੀ ਅੱਖ 'ਚ ਨਾ ਵੱਜੇ ਤੇਰੇ ਕੰਡੇ। ਇੱਧਰ ਦੇਖੋ,
ਜਿਹੜੇ ਪਹਿਲਾਂ ਤਾਂ ਲੱਗੇ ਤਾਂ ਲੜੀ ਦੇ ਵੀ ਜਨਮ ਤੋਂ ਪਹਿਲਾਂ ਦੀਆਂ ਤਾਰਾਂ ਪਾਈਆਂ ਹੋਈਆਂ ਸੀ, ਪਾਥੀਆਂ ਵੀ ਜੋੜ ਦਿੰਦੇ।
ਆਹ ਆਹ ਨਵਾਂ ਬਣਾ ਰਿਹਾ ਐ ਤਾਂ ਇੱਧਰ ਦਿਖਾਉਣਾ ਤੁਹਾਨੂੰ ਮੈਂ। ਇਹ ਉਹ ਆਪਣਾ ਭੋਲੂ ਬੈਠਾ ਹੈ, ਮਿਸਤਰੀ ਲਾਉਣ ਵਾਲਾ ਦੁਬਾਰੇ ਹਜੇ। ਇੱਧਰ ਦੇਖੋ, ਉਧਰ ਦੇਖੋ, ਆਲਾ ਦੁਆਲਾ ਆਪਾਂ ਨੇ ਸਾਰਾ ਭਰਿਆ ਹੋਇਆ ਕੰਡਿਆਂ ਨਾਲ। ਉਹ ਦੇਖੋ ਨੀਚੇ, ਉਹ ਪਰਾਂ ਜਾ ਕੇ ਦਿਖਾਊਂਗਾ ਹਜੇ ਮੈਂ। ਐਂ ਤਾਂ ਉੱਧਰ ਦੇਖ ਲਓ, ਉਹ ਦੇਖੋ, ਕੋਈ ਜਗ੍ਹਾ ਨਹੀਂ ਛੱਡੀ ਹੋਈ। ਆਪਣੇ ਬੈਠਣ ਦੀ ਜਗ੍ਹਾ ਘੱਟ ਆ ਗਈ, ਕੰਡੇ ਵਾਲੀ ਜ਼ਿਆਦੇ ਆ। ਆਹ ਦੇਖੋ, ਕੋਈ ਕੋਨਾ ਨਹੀਂ ਛੱਡਿਆ ਆਪਾਂ ਨੇ। ਆਹ ਦੇਖੋ ਕਿਵੇਂ ਲੱਗਿਆ। ਬੰਦੇ ਘੱਟ ਜੁੜੇ ਹੋਏ ਨੇ। ਚਲੋ, ਇਹ ਇੰਡੀਅਨ ਕੋਬਰਾ ਇਹ ਕਰ ਦਈਏ ਬੰਦ ਫਿਰ, ਆਪਾਂ ਵੀ ਤਿਆਰ ਹੋਣਾ। ਕੋਈ ਚੰਗੀ ਚੀਜ਼ ਹੋਵੇ ਤਾਂ ਮੈਂ ਲੁੱਟ ਕੇ ਵੀ ਲੈ ਜਾਣਾ, ਪਰ ਇਹਨੂੰ ਤਾਂ ਲੁੱਟ ਵੀ ਨਹੀਂ ਸਕਦਾ, ਕਾਂਟੇ ਚੁੱਭਣਗੇ। ਸਹੀ ਗੱਲ ਆ। ਇਹ ਤਾਂ ਨਹੀਂ ਉੱਪਰ ਦੀ ਚੱਕ ਕੇ ਲੈ ਜਾਂਦੇ ਲੋਕ, ਜੇ ਇਹ ਚੱਕਣ ਵਾਲੇ ਹੁੰਦੇ। ਇਹਨਾਂ ਨੂੰ ਹੱਥ ਪਾਉਣ ਵਾਲਾ ਵੀ ਚੀਕਾਂ ਮਾਰਦਾ, ਹਰ ਇੱਕ ਬੰਦਾ ਇਹਨੂੰ ਚੱਕ ਨਹੀਂ ਸਕਦਾ, ਚੀਕ ਮਰਵਾ ਦਿੰਦੇ ਨੇ ਚੀਕ। ਇਹ ਆਏ ਤਾਂ ਬਿਨਾਂ ਕੰਡੇ ਵਾਲੇ ਤੋਂ ਵੀ ਹੈਗੇ ਨੇ। ਆ ਬਿਨਾਂ ਕੰਡੇ ਵਾਲਾ ਦੇਖੋ, ਇੱਧਰ ਦੇਖੋ ਕਿੰਨਾ ਦੇ ਕਿੰਨੇ, ਕਿਤੇ ਨਹੀਂ ਹੱਥ ਪੈਂਦਾ ਇਹਨਾਂ ਦੇ, ਸਿਰ ਤੋਂ ਲੈ ਕੇ ਪੈਰਾਂ ਤੱਕ ਦੇਖ ਲਓ।
ਆ ਇਹਨਾਂ ਦੀ ਖਾਦ ਤਿਆਰ ਕਰਦਾ ਨਾ, ਆਪ ਹੀ ਬਣਾਈ ਹੋਈ ਆ। ਆਹ ਦੇਖੋ, ਇਹ ਖਾਦ ਬਣਾਈ ਹੋਈ ਆ, ਲਿਕੁਇਡ ਖਾਦ। ਇਹਨੂੰ ਤਾਂ ਦੇਖ ਕੇ ਨਹੀਂ ਚੀਕ ਨਿਕਲਦੀ ਆ। ਠੀਕ ਆ, ਫਿਰ ਚੀਕ ਨਿਕਲਦੀ ਆ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ ਮੈਂ, ਆਹ ਰਹਿ ਗਈ। ਆਹ ਦੇਖੋ, ਇਹ ਵੀ ਪਲਾਂਟ ਹੈ, ਚੀਕਾਂ ਕਢਾਉਣ ਵਾਲੇ ਸਮਾਨ ਆਪਣੇ ਕੋਲ ਹੈ ਨਾ ਸਾਰਾ। ਇਹ ਕਿਹੜਾ ਪਲਾਂਟ ਹੈ? ਇਹ ਵੀ ਕੈਕਟਸ ਦਾ ਪਲਾਂਟ ਹੈ, ਜਿਹੜੇ ਇਹਦੀ ਗੱਲ ਕਰਦੇ ਹੋ, ਇਹ ਵੀ ਕੈਕਟਸ ਪਲਾਂਟ ਹੈ। ਇਹ ਇਦਾਂ ਦਾ ਪਲਾਂਟ ਤੁਸੀਂ ਦੇਖੇ ਨਹੀਂ ਹੋਣਾ ਪਹਿਲਾਂ। ਆਹ ਦੇਖੋ, ਆਹ ਦੇਖੋ, ਆਹ ਇਹਦਾ ਰੈੱਡ ਕਲਰ ਹੈ।
ਆਹ ਉਹਦਾ ਛੋਟਾ ਭਾਈ ਆ।
ਹਾਂ, ਉਹਦਾ ਛੋਟਾ ਭਾਈ ਹੈ। ਆਹ ਵੀ ਖਿੜਨ ਲੱਗ ਰਿਹਾ ਫੁੱਲ। ਇਹਨੇ ਸਾਰਿਆਂ ਦੇ ਫੁੱਲ ਆਣੇ ਹੁਣ ਲੱਗ ਰਹੇ ਆ ਫੁੱਲ। ਇਹਨਾਂ ਦੇ ਪਹਿਲਾਂ ਆ ਕੇ ਹਟ ਗਿਆ। ਦੇਖੋ, ਇਹਦੇ ਵੱਡੇ ਵੱਡੇ ਫੁੱਲ ਆਉਂਦੇ ਆ। ਤੁਸੀਂ ਕਿੱਥੇ ਸੇ ਚੱਕ ਕੇ ਲਿਆਏ? ਚੱਕ ਕੇ ਨਹੀਂ ਲਿਆਂਦੇ ਭਰਾਵਾ, ਆਪਾਂ ਨੇ ਕਲੈਕਟ ਕੀਤੇ ਹੋਏ ਨੇ ਸਾਰੇ, ਇਹ ਬਾਹਰੋਂ ਮੰਗਵਾਏ ਹੋਏ ਨੇ, ਇੰਡੀਆ ਤੋਂ ਬਾਹਰ ਦੇ ਹੈਗੇ ਵਿੱਚ। ਆਹ ਦੇਖੋ ਤੁਸੀਂ, ਆਹ ਦੇਖੋ, ਆਹ ਸਾਰੇ ਫੁੱਲ ਇਹਦੇ ਆ ਕੇ ਪਹਿਲਾਂ ਸੁੱਕ ਗਏ। ਪਹਿਲਾਂ ਦਿਖਾਏ ਸੀ ਤੁਸੀਂ, ਉਦਣ ਆਏ ਨਹੀਂ ਲਾਈਵ ਦੇ ਵਿੱਚ। ਸਾਰੇ ਫੁੱਲ ਆ ਕੇ ਹਟ ਗਏ। ਲੇਡੀ ਫਿੰਗਰ ਕੈਕਟਸ ਆ ਇਹ, ਇਹਨੂੰ ਲੇਡੀ ਫਿੰਗਰ ਕਹਿੰਦੇ ਨੇ।
ਨਹੀਂ।
ਇੱਧਰ ਨਵੇਂ ਪਲਾਂਟ ਲਾਤੇ ਮੈਂ, ਆਹ ਚੱਲ ਪਏ। ਆਹ ਦੇਖੋ, ਇਹਦੇ ਨਾਲ ਦੇ ਇਹਦੀ ਕਟਿੰਗ ਕਰਕੇ ਨਾ ਇੱਧਰ ਲਾਤੇ ਸੀ ਮੈਂ। ਲਓ ਜੀ, ਅੱਜ ਲਾਈਵ ਚੋਂ ਕੁਛ ਨਹੀਂ ਮਿਲਣਾ, ਕਾਂਟੇ ਹੀ ਕਾਂਟੇ ਅੱਜ। ਆਏ ਹਾਏ, ਸਹੀ ਗੱਲ ਹੈ। ਉੱਥੇ ਪੈ ਰਹਿਣ ਦੇ।
ਫੁੱਲ ਹੈਗੇ ਨੇ ਯਾਰ, ਕੰਡੇ ਕਿਉਂ ਨੇ? ਆਹ ਦੇਖ ਫੁੱਲ, ਆਹ ਦੇ, ਆਹ ਫੁੱਲ ਨਹੀਂ ਹੈਗੇ, ਆਹ ਫੁੱਲ ਨਹੀਂ ਹੈਗੇ, ਉਹ ਫੁੱਲ ਨਹੀਂ ਹੈਗੇ। ਐਂ ਕਿਉਂ ਕਰਦਾ ਵੀ ਕੰਡੇ ਕੰਡੇ ਨਹੀਂ ਹੈਗੇ? ਫੁੱਲ ਵੀ ਨੇ। ਆਹ ਮੈਡੀਕੇਟਡ ਪਲਾਂਟ ਹੈ, ਜੇ ਜਾੜ 'ਚ ਦਰਦ ਹੁੰਦਾ ਹੋਵੇ ਇਹਦਾ ਦੁੱਧ ਕੱਢ ਕੇ ਲਾ ਲਓ, ਹਟ ਜਾਂਦਾ। ਸ਼ਹਿਦ ਦੀਆਂ ਮੱਖੀਆਂ ਵੀ ਹੈਗੀਆਂ ਨੇ, ਉਹ ਵੀ ਦਿਖਾਵਾਂ? ਤੁਸੀਂ ਕਹਿੰਦੇ ਲਾਈਵ 'ਚ ਕੁਛ ਨਹੀਂ ਮਿਲਣਾ। ਇੱਧਰ ਦੇਖੋ, ਸ਼ਹਿਦ ਦੀਆਂ ਮੱਖੀਆਂ ਕਿੰਨੀਆਂ ਫਿਰਦੀਆਂ ਨੇ ਇੱਥੇ। ਆਹ ਦੇਖੋ, ਉਹ ਫੁੱਲ ਕਾਹਦਾ ਜਿਹਦੇ ਨਾਲ ਕੰਡੇ ਨਾ ਹੋਣ ਯਾਰ, ਐਂ ਤਾਂ ਤੂੰ ਹਿਸਾਬ ਲਾ। ਹੈਂ, ਇਹ ਕੰਡੇ ਇਹਨਾਂ ਦੀ ਰਾਖੀ ਕਰਦੇ, ਨਹੀਂ ਲੋਕ ਤੋੜ ਕੇ ਲੈ ਜਾ ਕਰਨ, ਸਮਝ ਗਏ ਤੁਸੀਂ? ਲੈ ਚਿੜੀਆਂ ਵੀ ਹੈਗੀਆਂ ਨੇ, ਉਹ ਭੱਜ ਗਈ। ਤੇ ਇਹਨਾਂ ਦੇ ਬਾਡੀਗਾਰਡ ਰੱਖੇ ਹੋਏ ਨੇ ਕੰਡੇ ਤਾਂ ਇਹਨਾਂ ਨੇ, ਨਹੀਂ ਤਾਂ ਉੱਪਰ ਦੀ ਚੱਕ ਕੇ ਲੈ ਜਾ ਕਰਨ ਸੱਤੋਂ ਦੀ ਆ ਕੇ। ਆ ਸ਼ਹਿਦ ਦੀਆਂ ਮੱਖੀਆਂ ਸ਼ਹਿਦ ਬਣਾਉਂਦੀਆਂ ਫਿਰਦੀਆਂ ਨੇ, ਠੀਕ ਹੈ ਨਾ? ਆਹ ਦੇਖੋ, ਇਹਨਾਂ ਦੀ ਰੀਲਾਂ ਬਣਾਓ, ਹੱਥ 'ਚ ਨਾ ਮਾਰ ਲਈ ਪੁੱਤ ਓਏ। ਇਹ ਲੈ ਤੇਰੀ ਫੋਟੋ ਖਿੱਚੀ, ਇਹਦੇ ਕੋਲੇ ਖੜ। ਚਲੋ ਠੀਕ ਆ, ਕਰ ਦਈਏ ਬੰਦ ਫਿਰ ਹੁਣ। ਦੇਖ ਲਏ ਸਾਰਿਆਂ ਨੇ ਬਾਈ, ਤੇਰੇ ਤੋਂ ਵੱਡਾ ਨਾ ਦੇਖੀ। ਲੈ ਆ ਕੁੜੀ ਤੋਂ ਵੀ ਵੱਡਾ ਇਹ। ਹੱਥ ਨਾ ਲਾ ਲਈ। ਆਹ ਦੇਖੋ, ਬਿਨਾਂ ਕੰਡੇ ਵਾਲੇ ਵੀ ਬਹੁਤ ਹੈਗੇ ਫੁੱਲ। ਇੱਕ ਚੀਜ਼ ਹੋਰ ਦਿਖਾਵਾਂ ਤੁਹਾਨੂੰ ਚੌਧਰੀ, ਆ ਦੇਖ, ਐਟਮਾਂ ਬਹੁਤ ਰੱਖੀਆਂ ਨੇ ਮੈਂ। ਆਹ ਕਿਹਦੇ ਕਿਹਦੇ ਕੋਲ ਚੱਲਦੀ ਆ ਇਹ? ਆਹ ਦੇਖੋ ਚੱਲਦੀ ਆ, ਚੱਕੀ ਚੱਕੀ ਨਮਕ ਨਿਕਾਲ ਉਹ ਆ ਇਹ। ਆਹ ਸਿਆਲ 'ਚ ਲੋੜ ਪੈਂਦੀ ਹੈ ਇਹਦੀ। ਸ਼ਾਰਟ ਬਣਾ ਦੇ ਸ਼ਾਰਟ। ਚਲੋ ਠੀਕ ਆ, ਧੰਨਵਾਦ ਸਭ ਦਾ, ਓਕੇ ਬਾਏ।